Gurbani ਦੀ ਰੋਸ਼ਨੀ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕਰਾਂਗੇ।
ਦੇ ਵਿੱਚ ਕਰਾਂਗੇ।
ਕਿਰਪਾਲੂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ।
ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਦੋਵੇਂ ਹੱਥ ਜੋੜ ਬਾਅਦ ਸੀਸ ਝੁਕਾਉਂਦਿਆਂ ਦੁਬਾਈਏ ਆਪਣੀ ਹਾਜ਼ਰੀ ਉਚਾਰਨ ਕਰੋ ਜੀ।
ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਹਾਜ਼ਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਹੋ। ਮਹਾਨ ਸ਼ਹੀਦ, ਮਹਾਨ ਲਿਖਾਰੀ, ਸੂਰਬੀਰ ਯੋਧੇ,
ਯੋਧੇ।
ਜਤੀ ਸਤੀ ਹਠੀ ਤਪੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤਿੰਨਾਂ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਜੋ ਇਹ ਰਾਤਰੀ ਦੇ ਵਿਸ਼ੇਸ਼ ਦੀਵਾਨ ਸਜਾਏ ਗਏ ਨੇ।
ਤਪੀ ਸਾਹਿਬ ਜੀ, ਪਾਵਨ ਦਿਹਾੜੇ ਨੂੰ ਸਮਰਪਿਤ ਗਏ ਨੇ।
ਜਦੋਂ ਉਹਨਾਂ ਦੇ ਜੀਵਨ ਦੀ ਆਪਾਂ ਪ੍ਰਾਰੰਭਤਾ ਕਰਦੇ ਹਾਂ, ਸਭ ਤੋਂ ਪਹਿਲਾਂ ਸਾਰਿਆਂ ਦੇ ਜ਼ਿਹਨ ਦੇ ਵਿੱਚ
ਉਹਨਾਂ ਦੇ ਕਰਦੇ ਹਾਂ, ਪਹਿਲਾਂ ਦੇ ਵਿੱਚ
ਉਹੀ ਵਾਰਤਾ ਆ ਜਾਂਦੀ ਹੈ ਕਿ ਜਦੋਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬਜ਼ੁਰਗੀ ਉਮਰ ਦੇ ਵਿੱਚ, ਵੈਸੇ ਤੇ ਗੁਰਬਾਣੀ ਦੇ ਕਥਨਾਂ ਦੇ ਅਨੁਸਾਰ ਗੁਰਮੁਖ ਬੁੱਢੇ ਕਦੇ ਨਹੀਂ, ਕਦੇ ਬੁੱਢੇ ਨਹੀਂ ਹੁੰਦੇ, ਪਰ ਉਮਰ ਦੇ ਹਿਸਾਬ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਉਸ ਉਮਰ ਦੇ ਵਿੱਚ ਜਦੋਂ 18 ਸੇਰ ਦਾ ਖੰਡਾ ਚੁੱਕ ਕਰਕੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਦੁਸ਼ਮਣਾਂ ਦੇ ਆਹੂ ਲਾਏ, ਕਿਉਂ?
ਜਦੋਂ ਸਾਹਿਬ ਜੀ ਨੇ ਦੇ ਵਿੱਚ, ਨਹੀਂ, ਨਹੀਂ ਹੁੰਦੇ, ਗੱਲ ਕਰੀਏ ਕਰਕੇ ਜੀ ਨੇ ਕਿਉਂ?
ਕਿਉਂਕਿ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੀ ਜਦੋਂ ਬੇਅਦਬੀ ਬੇਹੁਰਮਤੀ ਉਹਨਾਂ ਲੋਕਾਂ ਨੇ ਕੀਤੀ, ਪਾਪੀਆਂ ਨੇ, ਬਾਬਾ ਜੀ ਨੂੰ ਸੁਨੇਹਾ ਮਿਲਦਾ ਏ ਦਮਦਮਾ ਸਾਹਿਬ ਦੀ ਧਰਤੀ ਤੇ, ਤੇ ਫਿਰ ਉੱਥੋਂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਕੇ ਤੁਰਦੇ ਆ।
ਦਰ ਦੀ ਬੇਅਦਬੀ ਲੋਕਾਂ ਨੇ, ਪਾਪੀਆਂ ਨੇ, ਮਿਲਦਾ ਏ ਧਰਤੀ ਤੇ, ਕਰਦੇ ਆ।
ਜਦੋਂ ਜਦੋਂ ਵੀ ਕੋਈ ਬਾਬਾ ਜੀ ਨੂੰ ਯਾਦ ਕਰਦਾ ਹੈ ਤੇ ਸਭ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਦੇ ਅੱਗੇ
ਦੇ ਅੱਗੇ
ਉਹਨਾਂ ਦੀ ਸ਼ਹੀਦੀ ਆ ਜਾਂਦੀ ਏ।
ਆ ਜਾਂਦੀ ਹੈ,
ਉਹਨਾਂ ਦਾ ਲੱਥਾ ਸੀਸ ਤੇ ਤਲੀ ਦੇ ਉੱਪਰ ਟਿਕਾਇਆ ਉਹ ਸਾਹਮਣੇ ਅੱਖਾਂ ਦੇ ਆ ਜਾਂਦਾ ਏ।
ਆਇਆ ਜਾਂਦਾ ਏ।
ਕਿਵੇਂ ਦੁਸ਼ਟ ਤਰਾਹ ਤਰਾਹ ਕਰਕੇ ਭੱਜੇ ਤੇ ਉਹਨਾਂ ਨੇ ਜਾ ਕੇ ਕਿਹਾ, ਲਾਹੌਰ ਤੱਕ ਰੁਕੇ ਨਹੀਂ, ਕਿ ਅਸੀਂ ਤੇ ਜਿਉਂਦਿਆਂ ਦੇ ਨਾਲ ਲੜ ਸਕਦੇ ਹਾਂ।
ਕਿਹਾ ਕਿ ਨਹੀਂ ਸਕਦੇ ਹਾਂ,
ਜੇ ਕੋਈ ਜਿਉਂਦਾ ਲੜਦਾ ਹੈ ਅਸੀਂ ਉਹਨਾਂ ਦੇ ਨਾਲ ਲੜ ਸਕਦੇ ਹਾਂ, ਇਹ ਤੇ ਸੀਸ ਵੀ ਲੱਥ ਜਾਂਦਾ ਹੈ ਤੇ ਫਿਰ ਵੀ ਲੜੀ ਜਾਂਦੇ ਨੇ, ਇਹਨਾਂ ਦੇ ਨਾਲ ਅਸੀਂ ਕਿਵੇਂ ਲੜੀਏ?
ਹੈ ਕਿਵੇਂ ਲੜੀਏ?
ਤੇ ਉਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਸੀ ਲੱਭਾ।
ਲੱਭਾ।
ਜੋ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਗੁਰਬਾਣੀ ਦੇ ਵਿੱਚ ਕਥਨ ਨੇ, ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਪਾਵਨ ਗੁਰਬਾਣੀ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਪੜ੍ਹੀਐ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਪਾਵਨ ਬਾਣੀ ਹੈ ਨਾ, ਸੱਚ ਦਾ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ। ਹੁਣ ਕੇਵਲ ਇਹ ਪੜ੍ਹਨ ਤੱਕ ਹੀ ਸੀਮਤ ਨਹੀਂ, ਕਹਿੰਦੇ ਕਿ ਗੁਰਬਾਣੀ ਬਣ ਜਾਈਏ ਆਪ। ਕਿਵੇਂ? ਮਹਾਰਾਜ ਜੀ ਇਹ ਵੀ ਕਹਿੰਦੇ ਆ ਕਿ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਓ। ਗੁਰਬਾਣੀ ਹੀ ਆਧਾਰ ਹੈ, ਜਿਨ੍ਹਾਂ ਨੇ ਇਸ ਨੂੰ ਆਪਣਾ ਆਧਾਰ ਬਣਾ ਲਿਆ, ਉਹਨਾਂ ਨੇ ਤਲੀ ਦੇ ਉੱਪਰ ਸੀਸ ਟਿਕਾਏ ਨੇ, ਉਹਨਾਂ ਨੇ ਖੋਪਰੀ ਲੁਹਾਈ ਹੈ, ਉਹੀ ਦੋ ਫਾੜ ਹੋਏ ਨੇ, ਉਹੀ ਤੱਤੀ ਤਵੀ ਤੇ ਬੈਠੇ ਨੇ, ਉਹੀ ਨੀਹਾਂ ਦੇ ਵਿੱਚ ਚਿਣੇ ਗਏ ਨੇ, ਉਹਨਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਉਹਨਾਂ ਨੇ ਰੇਲਾਂ ਦੇ ਇੰਜਣ ਰੋਕ ਦਿੱਤੇ, ਉਹਨਾਂ ਨੇ ਟੋਟੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਵਾ ਲਏ। ਜਿਨ੍ਹਾਂ ਨੇ ਗੁਰਬਾਣੀ ਨੂੰ ਮੰਨਿਆ ਤੇ ਜੀਵਨ ਦੇ ਵਿੱਚ ਬਿਲਕੁਲ ਜੋ ਮਹਾਰਾਜ ਕਹਿੰਦੇ ਆ ਕਿ ਗੁਰਬਾਣੀ ਹੀ ਬਣ ਗਏ। ਜਦੋਂ ਬਾਬਾ ਜੀ ਦੇ ਆਪਾਂ ਜੀਵਨ ਦੀ ਗੱਲ ਕਰਾਂਗੇ ਗੁਰਬਾਣੀ ਬਣਨ ਦੀ, ਉਹਨਾਂ ਨੇ ਆਪਣੀ ਹਯਾਤੀ ਦੇ ਅੰਦਰ ਪੰਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦੇ ਪਾਵਨ ਸਰੂਪ ਹੱਥੀਂ ਲਿਖਣੇ ਕੀਤੇ। ਦਮਦਮਾ ਸਾਹਿਬ ਦੀ ਧਰਤੀ ਆ, ਜਿੱਥੇ ਪਹਿਲਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਰੂਪ ਲਿਖਵਾਇਆ ਹੈ, ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਉਹਨਾਂ ਨੇ ਪਹਿਲਾਂ ਮੁੱਖ ਲਿਖਾਰੀ ਦੇ ਰੂਪ ਦੇ ਵਿੱਚ ਸੇਵਾਵਾਂ ਕੀਤੀਆਂ। ਤੇ ਬਾਬਾ ਜੀ ਦੀ ਡਿਊਟੀ ਲੱਗੀ ਸੀ ਕਿ ਤੁਸੀਂ ਕਲਮਾਂ ਬਣਾਉਣੀਆਂ ਨੇ, ਸਿਆਹੀ ਤਿਆਰ ਕਰਨੀ ਹੈ। ਇਹ ਬਾਬਾ ਜੀ ਦੀ ਡਿਊਟੀ ਦੇ ਨਾਲ ਸਹਾਇਕ ਲਿਖਾਰੀ ਦੇ ਤੌਰ ਤੇ ਵੀ ਕਲਮਾਂ ਘੜਨੀਆਂ, ਸਿਆਹੀ ਬਣਾਉਣੀ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਗੁਰਬਾਣੀ ਲਿਖਣੀ, ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਲਿਖਵਾਉਣੀ। ਹੁਣ ਜਿਹੜੀਆਂ ਕਲਮਾਂ ਕਹਿੰਦੇ ਇੱਕ ਵਾਰ ਜਦੋਂ ਵਰਤ ਲੈਂਦੇ ਤੇ ਉਹਨੂੰ ਫਿਰ ਦੁਬਾਰਾ ਮਹਾਰਾਜ ਕਹਿੰਦੇ ਸੀ ਕਿ ਇਸ ਨੂੰ ਦੁਬਾਰਾ ਘੜਨਾ ਨਹੀਂ, ਫਿਰ ਨਵੀਂ ਤਿਆਰ ਕਰਨੀ ਹੈ। ਉਸ ਜਗ੍ਹਾ ਤੇ ਫਿਰ ਜਦੋਂ ਉਹ ਸਾਰਾ ਹੀ ਸਮਾਨ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਮਿਹਰਾਮਤ ਦੇ ਸਦਕਾ ਜਦੋਂ ਸੰਪੂਰਨਤਾ ਹੁੰਦੀ ਆ, ਤੇ ਉਪਰੰਤ ਫਿਰ ਉਸ ਸਰੋਵਰ ਦੇ ਵਿੱਚ ਹੁਣ ਉਸ ਜਗ੍ਹਾ ਤੇ ਸਥਾਨ ਬਣਿਆ, ਆਪ ਜੀ ਜਾ ਕੇ ਇਸ਼ਨਾਨ ਕਰ ਸਕਦੇ ਹੋ। ਤਾਂ ਹੀ ਸਿੱਖਾਂ ਵਾਸਤੇ ਉਹ ਵੀ ਗੁਰੂ ਕੀ ਕਾਸ਼ੀ ਮੰਨਿਆ ਗਿਆ ਸੀ ਕਿ ਵਿਦਿਆ ਦਾ ਮੁੱਖ ਕੇਂਦਰ ਹੈ ਕਿ ਭਾਈ ਉਸ ਸਥਾਨ ਤੇ ਜਾਣਾ। ਵੈਸੇ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਉਸ ਜਗ੍ਹਾ ਤੇ ਰਹੇ ਆ, ਉਹ ਸਥਾਨ ਐਸਾ ਸੀ ਜਿਸ ਜਗ੍ਹਾ ਤੇ ਸਾਰੇ ਹੀ ਕਾਰਜ ਹੁੰਦੇ। ਜੇ ਜੰਗਾਂ ਦੇ ਵਿੱਚ ਕਿਤੇ ਯੋਧੇ ਜਿਹੜੇ ਫੱਟੜ ਹੋ ਜਾਂਦੇ ਆ ਤੇ ਉਹਨਾਂ ਦੀ ਮਲਮ ਪੱਟੀ ਵੀ ਉਸ ਜਗ੍ਹਾ ਤੇ ਹੁੰਦੀ।
ਉਸ ਜਗ੍ਹਾ ਤੇ ਹਥਿਆਰ ਇਤਿਆਦਿ ਵੀ ਤਿਆਰ ਹੁੰਦੇ, ਉਸ ਜਗ੍ਹਾ ਤੇ ਵੱਡੀਆਂ ਵੱਡੀਆਂ ਤੋਪਾਂ ਜੰਬੂਰੇ ਵੀ ਤਾਇਨਾਤ ਕੀਤੇ ਗਏ। ਤਲਵੰਡੀ ਸਾਬੋ ਦੀ ਧਰਤੀ ਤੇ ਉਸ ਜਗ੍ਹਾ ਤੇ ਹੀ ਸਾਰਾ ਹੀ ਪ੍ਰਬੰਧ ਬਹੁਤ ਵੱਡੇ ਰੂਪ ਦੇ ਵਿੱਚ ਸੀ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਸਾਰਾ ਹੀ ਕੁਝ ਕੀਤਾ ਗਿਆ। ਹੁਣ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਆ, ਮਹਾਰਾਜ ਕਹਿੰਦੇ ਆ ਕਿ ਗੁਰਬਾਣੀ ਬਣੀਏ। ਬਾਬਾ ਦੀਪ ਸਿੰਘ ਸਾਹਿਬ ਜੀ ਨੇ 5 ਸਰੂਪ ਆਪਣੇ ਹੱਥੀਂ ਲਿਖਤ ਕੀਤੇ, ਜਿੱਥੇ ਸਾਰਿਆਂ ਹੀ ਤਖਤਾਂ ਤੇ ਪਹੁੰਚਾਉਣੇ ਕੀਤੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਆਪਾਂ ਦਰਸ਼ਨ ਕਰਦੇ ਹਾਂ, ਕਦੇ-ਕਦੇ ਉਹਨਾਂ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। 2 ਕਿਲੋ, ਕਈ 2 ਸੇਰ ਵੀ ਲਿਖਦੇ ਆ, ਸੋਨਾ ਲੱਗ ਕੇ ਤੇ ਜਿਹੜੀ ਸਿਆਹੀ ਵੀ ਤਿਆਰ ਹੋਈ ਤੇ ਕਹਿੰਦੇ ਜਿਹੜੀ ਜਿਲਦ ਨੂੰ ਵੀ ਲੱਗਾ ਹੈ, ਆਪਾਂ ਉਹਦੇ ਦਰਸ਼ਨ ਕਰਦੇ ਆ। ਹੋਰ ਵੀ ਬਾਕੀ ਸਥਾਨਾਂ ਤੇ ਸਾਰੇ ਤਖਤਾਂ ਤੇ ਜਿੱਥੇ ਸਰੂਪ ਪਜਾਏ ਤੇ ਇੱਕ ਉਹਨਾਂ ਨੇ ਅਰਬੀ ਦੇ ਵਿੱਚ ਸਰੂਪ ਲਿਖਿਆ, ਅਰਬੀ ਭਾਸ਼ਾ ਦੇ ਵਿੱਚ ਵੀ। ਹੁਣ 15 ਭਾਸ਼ਾਵਾਂ ਨੇ ਗੁਰੂ ਗ੍ਰੰਥ ਸਾਹਿਬ ਪਿਤਾ ਮਹਾਰਾਜ ਜੀ ਦੇ ਵਿੱਚ ਜਿਹੜੀਆਂ ਸਾਰੀਆਂ ਵਰਤੀਆਂ। ਅਰਬੀ ਹੈ, ਸੰਸਕ੍ਰਿਤ ਹੈ, ਫਾਰਸੀ ਹੈ, ਮਰਾਠੀ ਹੈ, ਉਰਦੂ ਹੈ, ਸਾਰੀਆਂ ਦੀਆਂ ਸਾਰੀਆਂ ਭਾਸ਼ਾ ਮਹਾਰਾਜ ਜੀ ਨੇ ਵਰਤ ਦਿੱਤੀਆਂ। ਤੇ ਉਸ ਨੂੰ ਅਰਬੀ ਲਿਪੀ ਪਹਿਨਾਉਣੀ ਬੜਾ ਵੱਡਾ ਕਾਰਜ ਹੈ, ਪਰ ਕਿੰਨੀ ਮੁਹਾਰਤ ਹੋਵੇਗੀ ਅਰਬੀ ਭਾਸ਼ਾ ਦੀ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਿਹੜਾ ਨਾ ਉਹ ਸਰੂਪ ਲਿਖਿਆ। ਉਹ ਜਦੋਂ ਮਗਰੋਂ ਜੰਗ ਯੁੱਧ ਹੋਏ, ਮਿਸਲਾਂ ਦਾ ਸਮਾਂ ਆਇਆ, ਜਿੱਥੇ ਉਹ ਕਹਿੰਦੇ ਉੱਥੋਂ ਪਹਿਲਾਂ ਬਗਦਾਦ ਦੀ ਧਰਤੀ ਤੇ ਗਿਆ ਤੇ ਅੱਜ ਉਹ ਅਮਰੀਕਾ ਬਰਮਿੰਘਮ ਦੇ, ਸ਼ਾਇਦ ਇੰਗਲੈਂਡ ਬਰਮਿੰਘਮ ਸ਼ਹਿਰ ਦੇ ਵਿੱਚ ਕਹਿੰਦੇ ਆ ਕਿ ਉਸ ਜਗ੍ਹਾ ਤੇ ਉਹ ਸਰੂਪ ਅੱਜ ਵੀ ਮੌਜੂਦ ਹੈ, ਆਪਾਂ ਨੂੰ ਇੱਥੇ ਨਹੀਂ ਉਹ ਮਿਲਦਾ। ਜਦੋਂ ਆਪਾਂ ਕਿਤਾਬਾਂ ਪੜ੍ਹਾਂਗੇ ਫਿਰ ਆਪਾਂ ਨੂੰ ਪਤਾ ਲੱਗੇਗਾ। ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਸਾਡੀਆਂ ਹੁਣ ਵੀ ਉਹ ਇੰਗਲੈਂਡ ਦੇ ਵਿੱਚ ਵੀ ਹੈ। ਏਡੇ ਏਡੇ ਤਖਤ ਨੇ ਜਿਹੜੇ ਸੋਨੇ ਦੇ ਬਣੇ ਆ, ਉਹ ਵੀ ਉੱਥੇ ਆ, ਸਾਰਾ ਕੁਝ ਹੀ। ਇਹ ਖੈਰ ਇੱਕ ਦੂਸਰਾ ਟੌਪਿਕ ਹੋ ਜਾਣਾ, ਪਰ ਉਹਨਾਂ ਨੇ ਜਦੋਂ ਗੁਰਬਾਣੀ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕੀਤਾ, ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ 48 ਸਿੱਖ ਰੋਜ਼ਾਨਾ ਮਹਾਰਾਜ ਜੀ ਦੇ ਕੋਲ ਰਹਿ ਕੇ ਗੁਰਬਾਣੀ ਸੁਣਦੇ ਰਹੇ, ਮਹਾਰਾਜ ਜੀ ਨੇ ਗੁਰਬਾਣੀ ਲਿਖਵਾਉਣੀ, ਫਿਰ ਸ਼ਾਮ ਨੂੰ ਉਸ ਦੇ ਅਰਥ ਕਰਨੇ। ਉਹਨਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਨਾਲ, ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਤੇ ਮਹਾਰਾਜ ਜਦੋਂ ਇੱਥੋਂ ਚੱਲੇ ਆ ਨਾ, ਜਦੋਂ ਹਜ਼ੂਰ ਸਾਹਿਬ ਨੂੰ ਜਾਣ ਲੱਗਦੇ ਆ, ਮਹਾਰਾਜ ਜੀ ਨੇ ਆਪਣੇ ਇਹਨਾਂ ਦੋਹਾਂ ਗੁਰੂ ਕੇ ਪਿਆਰਿਆਂ ਨੂੰ ਕਿਹਾ ਕਿ ਤੁਹਾਡੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪ੍ਰਸੰਨਤਾ ਹੈ, ਤੁਸੀਂ ਦੱਸੋ ਕੀ ਚਾਹੁੰਦੇ ਹੋ, ਮੰਗ ਲਓ। ਤੇ ਵੇਖੋ ਜਿਨ੍ਹਾਂ ਦਾ ਜੀਵਨ ਪੂਰਾ ਹੁੰਦਾ, ਉਹ ਕਹਿੰਦੇ ਮਹਾਰਾਜ ਜੀ ਕਿਰਪਾ ਕਰੋ, ਸਾਨੂੰ ਸਿੱਖੀ ਦੀ ਦਾਤ ਹੀ ਦੇ ਦਿਓ, ਸਾਡੀ ਜਿਹੜੀ ਸਿੱਖੀ ਹੈ ਉਹ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਵੇ।
ਇੰਨੀ ਕਿਰਪਾ ਕਰਿਓ।
ਕਿਰਪਾ ਕਰਿਓ।
ਤੇ ਮਹਾਰਾਜ ਜੀ ਨੇ ਜਿੱਥੇ ਭਾਈ ਮਨੀ ਸਿੰਘ ਜੀ ਦੇ ਨਾਲ ਬਚਨ ਕੀਤਾ, ਕਹਿੰਦੇ ਭਾਈ ਮਨੀ ਸਿੰਘ ਜੀ, ਤੁਹਾਡਾ ਬੰਦ ਬੰਦ ਤੇ ਚਾਹੇ ਕੱਟਿਆ ਜਾਵੇ, ਪਰ ਤੁਸੀਂ ਸਿੱਖੀ ਤੋਂ ਨਹੀਂ ਡੋਲਦੇ।
ਮਹਾਰਾਜ ਭਾਈ ਨਾਲ ਜੀ ਤੁਹਾਡਾ ਬੰਦ ਪਰ ਨਹੀਂ ਡੋਲਦੇ।
ਇਹ ਮਹਾਰਾਜ ਜੀ ਨੇ ਜਾਣ ਸਮੇਂ ਬਚਨ ਉੱਥੇ ਕਹੇ ਆ।
ਮਹਾਰਾਜ ਗਏ ਆ।
ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਕਹਿੰਦੇ, ਉਹਨਾਂ ਨੂੰ ਵੀ ਕਿਹਾ ਮਹਾਰਾਜ ਨੇ, ਕਹਿੰਦੇ ਮੰਗ ਲਓ ਜੋ ਤੁਸੀਂ ਮੰਗਣਾ ਚਾਹੁੰਦੇ ਹੋ।
ਫਿਰ ਬਾਬਾ ਜੀ ਕਹਿੰਦੇ, ਉਹਨਾਂ ਨੂੰ ਮਹਾਰਾਜ ਲਓ ਚਾਹੁੰਦੇ ਉਹ ਵੀ ਕਹਿੰਦੇ ਮਹਾਰਾਜ ਮੇਰੀ ਕੀ ਆ
ਉਹ ਵੀ ਕਹਿੰਦੇ ਕਿ ਮਹਾਰਾਜ ਮੇਰੀ ਜਿਹੜੀ ਸਿੱਖੀ ਆ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਵੇ।
ਨਿਭ ਜਾਵੇ।
ਮਹਾਰਾਜ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡਾ ਸੀਸ ਤੇ ਲੱਥ ਸਕਦਾ ਆ, ਪਰ ਤੁਸੀਂ ਸਿੱਖੀ ਦੇ ਵਿੱਚ ਅਡੋਲ ਰਹੋਗੇ।
ਮਹਾਰਾਜ ਬਾਬਾ ਸਾਹਿਬ ਜੀ, ਤੁਹਾਡਾ ਪਰ ਰਹੋਗੇ।
ਕਲਗੀਧਰ ਪਿਤਾ ਮਹਾਰਾਜ ਜੀ ਦੇ ਬਚਨ ਆ ਜਿਹੜੇ ਫਿਰ ਉਹਨਾਂ ਨੇ ਉਹ ਪੂਰੇ ਕੀਤੇ ਆ।
ਆ ਉਹਨਾਂ ਨੇ ਉਹ ਪੂਰੇ ਕੀਤੇ ਆ।
ਕਿਵੇਂ?
ਕਿਵੇਂ?
ਇਹ ਦੋ ਗੁਰੂ ਕੇ ਪਿਆਰੇ ਆ, ਨਜ਼ਦੀਕ ਨਜ਼ਦੀਕ ਹੀ ਦੋਵਾਂ ਦੇ ਪਿੰਡ ਆ, ਮਾਝੇ ਦੀ ਧਰਤੀ ਆ।
ਦੋ ਪਿਆਰੇ ਆ, ਪਿੰਡ ਆ, ਧਰਤੀ ਆ।
ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਿੰਡ ਹੈ ਪਹੂਵਿੰਡ ਤੇ ਭਾਈ ਤਾਰੂ ਸਿੰਘ ਜੀ ਦਾ ਪਿੰਡ ਹੈ ਪੂਹਲਾ।
ਬਾਬਾ ਦੀਪ ਪਹੂਵਿੰਡ ਪੂਹਲਾ।
ਇਹਨਾਂ ਦੋ ਗੁਰੂ ਕੇ ਪਿਆਰਿਆਂ ਨੇ ਜਿਹੜੇ ਬਚਨ ਕੀਤੇ ਆ ਨਾ, ਕਿਉਂਕਿ ਮੌਤ ਨੂੰ ਕੋਈ ਰੋਕ ਨਹੀਂ ਸਕਦਾ।
ਦੋ ਨਹੀਂ ਸਕਦਾ।
ਪਰ ਹੁਣ ਮਹਾਰਾਜ ਜੀ ਦੀ ਬਖਸ਼ਿਸ਼ ਆ, ਜਿੱਥੇ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਘਰ ਤੋਂ ਫੌਜ ਲੈ ਕੇ ਚੱਲੀ ਆ, ਉਹਨਾਂ ਦੀ ਮਾਂ ਨੇ ਬੜੇ ਪ੍ਰੇਮ ਦੇ ਨਾਲ ਦਾੜਾ ਪਕੜਿਆ ਤੇ ਆਪਣੀਆਂ ਅੱਖਾਂ ਨੂੰ ਲਾਇਆ, ਮਸਤਕ ਨੂੰ ਲਾ ਕੇ ਚੁੰਮਿਆ ਤੇ ਕਿਹਾ, ਪੁੱਤਰਾ, ਜਿਹੜੇ ਤੇਰੇ ਕੇਸ ਆ ਮੈਂ ਦੁੱਧ ਤੇ ਦਹੀਂ ਦੇ ਨਾਲ ਪਾਲ ਕੇ ਇੰਨੇ ਵੱਡੇ ਕੀਤੇ ਆ, ਗੁਰੂ ਦੀ ਸਿੱਖੀ ਨੂੰ ਵੇਖੀਂ ਕਿਤੇ ਦਾਗ ਨਾ ਲੱਗਣ ਦਈਂ।
ਮਹਾਰਾਜ ਜੀ ਬਖਸ਼ਿਸ਼ ਆ। ਭਾਈ ਤਾਰੂ ਚੱਲੀ ਆ, ਚੁੰਮਿਆ, ਪੁੱਤਰਾ, ਆ,
ਤੇ ਭਾਈ ਤਾਰੂ ਸਿੰਘ ਜੀ ਜਦੋਂ ਚੱਲਣ ਲੱਗੇ, ਫਿਰ ਉਹਨਾਂ ਦੀ ਭੈਣ ਵੀ ਆਈ।
ਭੈਣ ਵੀ ਆਈ।
ਭੈਣ ਨੇ ਆ ਕੇ ਜਿੱਥੇ ਗਲਵੱਕੜੀ ਪਾਈ ਤੇ ਭਰਾ ਨੂੰ ਕਿਹਾ, ਵੀਰਾ, ਕਿਸੇ ਗੱਲ ਦੀ ਪਰਵਾਹ ਨਾ ਕਰੀਂ, ਤੇਰੇ ਬਾਅਦ ਵੀ ਜਿਹੜੀ ਇਹ ਦੇਗ ਚੱਲੀ ਆ ਨਾ, ਕਿਉਂਕਿ ਸਿੰਘਾਂ ਦੀ ਸੇਵਾ ਕਰਿਆ ਕਰਦੇ।
ਵੀਰਾ, ਪਰਵਾਹ ਨਾ ਕਰੀ, ਬਾਅਦ ਚੱਲੀ ਆ ਨਾ, ਕਰਿਆ ਕਰਦੇ।
ਜੋ ਮਹਾਰਾਜ ਅਰਦਾਸ ਦੇ ਵਿੱਚ ਜਦੋਂ ਆਪਾਂ ਬਚਨ ਪੜ੍ਹਦੇ ਹਾਂ ਜਿਹੜੀ ਗੁਰੂ ਕੇ ਪਿਆਰਿਆਂ ਬਣਾਈ,
ਅਰਦਾਸ ਬਣਾਈ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ।
ਨਾਲ ਆਏ ਗਏ।
ਫਿਰ ਜਿਹੜਾ ਆਪਾਂ ਪਹਿਲਾ ਬੰਦ ਪੜ੍ਹਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ।
ਤੱਪੀਆਂ ਛਕਿਆ, ਚਲਾਈ, ਤੇਗ ਵਾਹੀ।
ਦੇਗ ਵੀ ਚਲਾਈ ਭਾਵ ਲੰਗਰ ਵੀ ਚਲਾਇਆ ਤੇ ਤੇਗ ਵੀ ਜੇ ਸਮਾਂ ਆਇਆ ਤੇ ਫਿਰ ਖੰਡਾ ਵੀ ਖੜਕਾਇਆ ਉਹਨਾਂ ਨੇ।
ਦੇਗ ਵੀ ਚਲਾਈ, ਆਇਆ ਉਹਨਾਂ ਨੇ।
ਭੈਣ ਕਹਿੰਦੀ ਹੈ, ਵੀਰਾ, ਕਿਸੇ ਗੱਲ ਦੀ ਪਰਵਾਹ ਨਾ ਕਰੀਏ, ਚੁੱਲ੍ਹਾ ਇਸੇ ਤਰ੍ਹਾਂ ਹੀ ਤਪਦਾ ਰਹੇਗਾ ਤੇ ਸਿੰਘਾਂ ਦੀ ਸੇਵਾ ਦੇ ਵਿੱਚ ਅਸੀਂ ਲੱਗੇ ਰਵਾਂਗੇ।
ਰਹੇਗਾ, ਰਵਾਂਗੇ।
ਤੇ ਭਾਈ ਤਾਰੂ ਸਿੰਘ ਜੀ ਵੀ ਜਦੋਂ ਗਏ ਤੇ ਜਿੱਥੇ ਜਕਰੀਏ ਨੇ ਜ਼ੁਲਮ ਕੀਤੇ, ਉਹਨਾਂ ਨੂੰ ਪਹਿਲਾਂ ਚਰਖੜੀ ਤੇ ਵੀ ਚੜਾਇਆ ਗਿਆ।
ਜਦੋਂ ਗਏ ਚੜਾਇਆ ਗਿਆ।
ਆਪਾਂ ਇਹ ਤੇ ਪੜ੍ਹਦੇ ਆ ਨਾ ਕਿ ਖੋਪਰ ਉਤਾਰਿਆ, ਪਹਿਲਾਂ ਚਰਖੜੀ ਤੇ ਵੀ ਚੜਾਇਆ ਤੇ ਫਿਰ ਜਦੋਂ ਖੋਪਰ ਉਤਾਰਨ ਦੀ ਗੱਲ ਕਹੀ, ਪਹਿਲਾਂ ਬਿਲਕੁਲ ਸ਼ਾਂਤ ਬੈਠੇ ਰਹੇ ਭਾਈ ਸਾਹਿਬ।
ਉਤਾਰਿਆ, ਚੜਾਇਆ, ਗੱਲ ਕਹੀ, ਭਾਈ ਸਾਹਿਬ ਕਿਹਾ ਨਾ ਕਿ ਤੇਰੇ
ਜੇ ਉਹਨਾਂ ਨੇ ਕਿਹਾ ਨਾ ਕਿ ਤੇਰੇ ਕੇਸਾਂ ਨੂੰ ਕੱਟ ਦੇਵਾਂਗੇ ਅਸੀਂ, ਪੈਰਾਂ ਦੇ ਵਿੱਚ ਮਿਲਾ ਦੇਵਾਂਗੇ, ਫੇਰ ਉਹ ਬੋਲੇ।
ਫੇਰ ਉਹ ਬੋਲੇ, ਮੈਂ ਅਜੇ ਤੱਕ ਸ਼ਾਂਤ ਸੀ, ਪਰ ਇਹ
ਕਹਿੰਦੇ ਮੈਂ ਅਜੇ ਤੱਕ ਸ਼ਾਂਤ ਸੀ, ਪਰ ਇਹ ਮੇਰੇ ਗੁਰੂ ਦੀ ਦਿੱਤੀ ਮੋਹਰ ਆ, ਬਖਸ਼ਿਸ਼ ਹੈ।
ਹੈ
ਜ਼ਕਰੀਆ, ਜੇ ਤੂੰ ਕੇਸਾਂ ਦੀ ਗੱਲ ਕਰਦਾ ਆ, ਜਿੰਨਾ ਚਿਰ ਤੱਕ ਤੇਰੀ ਮੌਤ ਨਹੀਂ ਨਾ ਹੁੰਦੀ, ਤੈਨੂੰ ਮੈਂ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਕੇ ਜਾਵਾਂਗਾ, ਓਨਾ ਚਿਰ ਤੱਕ ਮੈਂ ਆਪਣਾ ਸਰੀਰਕ ਚੋਲਾ ਨਹੀਂ ਤਿਆਗਣਾ।
ਕਰਦਾ ਆ, ਜਿੰਨਾ ਚਿਰ ਤੱਕ ਨਹੀਂ ਨਾ ਹੁੰਦੀ, ਲਾ ਕੇ ਜਾਵਾਂਗਾ, ਮੈਂ ਆਪਣਾ ਨਹੀਂ ਤਿਆਗਣਾ।
ਤੇ ਆਪਾਂ ਜਾਣਦੇ ਆ ਖੋਪਰ ਲੱਥ ਗਿਆ, ਕਿੰਨੇ ਦਿਨ ਮਗਰੋਂ ਸਰੀਰਕ ਹਯਾਤੀ ਦੇ ਵਿੱਚ ਰਹੇ।
ਜਾਣਦੇ ਆ ਲੱਥ ਗਿਆ, ਕਿੰਨੇ ਦਿਨ ਮਗਰੋਂ ਵਿੱਚ ਰਹੇ, ਜ਼ਕਰੀਏ ਨੂੰ ਪੈ ਗਿਆ।
ਜ਼ਕਰੀਏ ਨੂੰ ਪਿਸ਼ਾਬ ਦਾ ਬੰਨ ਪੈ ਗਿਆ। ਗੁਰੂ ਕੇ ਪਿਆਰਿਆਂ ਦੇ ਕੋਲ ਕੋਈ ਗਿਆ ਬਖਸ਼ਾਉਣ ਦੇ ਵਾਸਤੇ, ਗੁਰਮਤਾ ਕੀਤਾ, ਕਹਿੰਦੇ ਭਾਈ ਤਾਰੂ ਸਿੰਘ ਦੀ ਜੁੱਤੀ ਇਹਦੇ ਸਿਰ ਦੇ ਵਿੱਚ ਮਾਰੀ ਜਾਵੇ।
ਗੁਰੂ ਕੇ ਮਾਰੀ
ਜੁੱਤੀ ਮਾਰਦੇ ਪਹਿਲਾਂ ਕਹਿੰਦੇ ਕੱਪੜੇ ਦੇ ਵਿੱਚ ਵੀ ਵਲੇਟ ਕੇ ਮਾਰਦੇ, ਸ਼ਰਮ ਦਾ ਕਰਕੇ, ਪਰ ਅਸਰ ਨਾ ਕਰੇ।
ਮਾਰਦੇ ਕਰਕੇ,
ਫਿਰ ਜਿਉਂ-ਜਿਉਂ ਜੁੱਤੀ ਵੱਜਦੀ ਉਹਨੂੰ ਬੰਨ ਖੁੱਲਦਾ ਤਾਂ ਪਿਸ਼ਾਬ ਆਉਂਦਾ ਉਸ ਨੂੰ।
ਉਸ ਨੂੰ ਜੁੱਤੀਆਂ ਖਾਂਦਾ ਕਰ ਗਿਆ।
ਜੁੱਤੀਆਂ ਖਾਂਦਾ ਖਾਂਦਾ ਹੀ ਇਸ ਧਰਤੀ ਤੋਂ ਕੂਚ ਕਰ ਗਿਆ। ਇਧਰ ਬਾਬਾ ਦੀਪ ਸਿੰਘ ਸਾਹਿਬ ਜੀ ਜਦੋਂ ਕਿਸੇ ਗੁਰੂ ਕੇ ਪਿਆਰੇ ਨੇ ਜਾ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਸੁਨੇਹਾ ਦਿੱਤਾ ਕਿ ਬਾਬਾ ਜੀ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਦੀ ਬੇਅਦਬੀ ਕਰ ਰਹੇ ਆ ਪਾਪੀ।
ਇੱਧਰ ਬਾਬਾ ਜੀ ਜਦੋਂ ਗੁਰੂ ਜਾ ਕੇ ਦਮਦਮਾ ਸਾਹਿਬ ਸੁਨੇਹਾ ਦਿੱਤਾ ਬਾਬਾ ਜੀ, ਦਰਬਾਰ ਸਾਹਿਬ ਧੰਨ ਮਹਾਰਾਜ ਜੀ ਦੇ ਸਥਾਨ ਰਹੇ ਪਾਪੀ।
ਉਹਨਾਂ ਨੇ ਉਸੇ ਵੇਲੇ ਹੀ ਨਾਲ ਸਿੰਘ ਲਏ, ਜਿੰਨੇ ਵੀ ਸਿੰਘ ਉੱਥੋਂ ਤੁਰੇ।
ਤੁਰੇ।
ਵਿਦਵਾਨ ਲਿਖਦੇ ਆ ਕਿ ਪਹਿਲਾਂ ਉਹਨਾਂ ਨੇ ਇੱਕ ਅਖੰਡ ਪਾਠ ਸਾਹਿਬ ਆਪ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਸਰਵਣ ਕੀਤਾ।
ਵਿਦਵਾਨ ਲਿਖਦੇ ਆ ਆਪ ਸਰਵਣ ਕੀਤਾ।
ਮੈਂ ਕਈ ਵਾਰੀ ਸੋਚਦਾ ਨਾ ਕਿ ਜੇ ਉਹਨਾਂ ਨੇ ਸਰਵਣ ਕੀਤਾ, ਕਿਉਂਕਿ ਆਪ ਲਿਖਦੇ ਰਹੇ ਇੰਨੀ ਗੁਰਬਾਣੀ ਕੰਠ ਵੀ
ਮੈਂ ਸੋਚਦਾ ਨਾ ਜੇ ਕੀਤਾ, ਕਿਉਂਕਿ ਆਪ ਕੰਠ ਵੀ
111 ਪਾਠ ਕਈ ਕਹਿੰਦੇ ਆ, ਕਈ 101 ਕਹਿੰਦੇ ਆ ਕਿ ਇੰਨਾ ਉਹਨਾਂ ਦਾ ਰੋਜ਼ ਜਪਜੀ ਸਾਹਿਬ ਦੇ ਪਾਠ ਕਰਦੇ ਨੇਮ ਇੰਨਾ ਵੱਡਾ।
ਪਾਠ ਇੰਨਾ ਵੱਡਾ।
ਅੱਜ ਤੇ ਕਈ ਕਿੰਤੂ ਪਰੰਤੂ ਕਰ ਦਿੰਦੇ ਆ ਨਾ, ਉਹ ਟਾਈਮ ਦੇ ਵਿੱਚ ਪੈ ਜਾਂਦੇ ਆ ਕਿ ਇੰਨੇ ਟਾਈਮ 'ਚ ਕਿੰਨਾ ਹੋ ਸਕਦਾ, ਕਾਊਂਟਿੰਗ ਵਾਲੇ ਹਿਸਾਬ 'ਚ ਆ ਜਾਂਦੇ ਹੋ।
ਅੱਜ ਤੇ ਕਿੰਨਾ ਹੋ ਸਕਦਾ, ਆ ਜਾਂਦੇ ਹੋ।
ਪਰ ਜਦੋਂ ਗੁਰੂ ਪਰਮੇਸ਼ਰ ਕਿਰਪਾ ਕਰੇ, ਆਪ ਨਾਲ ਅੰਗ ਸੰਗ ਹੋ ਕੇ ਸਹਾਇਤਾ ਕਰਨ, ਫਿਰ ਕੁਝ ਵੀ ਹੋ ਸਕਦਾ।
ਵੀ ਹੋ ਸਕਦਾ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਹਸ਼ੰਦਾ।
ਜਾਂ ਵੱਲ ਹੈ
ਜਦੋਂ ਗੁਰੂ ਵੱਲ ਹੈ ਫਿਰ ਸਾਰਾ ਹੀ ਕੁਝ ਭਾਈ ਸੰਭਵ ਹੋ ਜਾਂਦਾ ਏ।
ਗੁਰੂ ਵੱਲ ਹੈ, ਸਾਰਾ ਹੋ ਜਾਂਦਾ ਹੈ।
ਹੁਣ ਕਹਿੰਦੇ ਜਦੋਂ ਉੱਥੇ ਉਹਨਾਂ ਨੇ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਸਰਵਣ ਕੀਤਾ, ਫਿਰ ਉੱਥੋਂ ਬੇਨਤੀ ਕਰਕੇ ਉਹ ਤੁਰਦੇ ਆ।
ਜਦੋਂ ਸਰਵਣ ਕੀਤਾ, ਫਿਰ ਉੱਥੋਂ ਤੁਰਦੇ ਆ,
ਉੱਥੋਂ ਬੇਨਤੀ ਕਰਕੇ ਤੁਰੇ, ਫਿਰ ਸ਼੍ਰੀ ਤਰਨਤਾਰਨ ਸਾਹਿਬ ਆਏ।
ਸਾਹਿਬ ਆਏ।
ਇੱਥੇ ਆ ਕੇ ਵੀ ਬੇਨਤੀ ਕੀਤੀ ਕਿ ਮੈਂ ਆਪਣਾ ਜਿਹੜਾ ਸੀਸ ਹੈ, ਕਵੀ ਸੰਤੋਖ ਸਿੰਘ ਜੀ ਨੇ ਅੰਕਿਤ ਕੀਤਾ ਹੈ ਉਹ ਕਿ ਆਪਣਾ ਸੀਸ ਸੁਧਾਸਰ ਭੇਟ ਕਰਕੇ ਤੇ ਫਿਰ ਮੈਂ ਸਰੀਰਕ ਚੋਲਾ ਛੱਡਾਂਗਾ।
ਇੱਥੇ ਆ ਕੇ ਹੈ ਕੀਤਾ ਆਪਣਾ ਛੱਡਾਂਗਾ।
ਜਿੱਥੇ ਉਹਨਾਂ ਨੇ ਉਹ ਲਕੀਰ ਵੀ ਮਾਰੀ ਆ ਕਿ ਭਾਈ ਜੇ ਕੋਈ ਜਾਣਾ ਚਾਹੁੰਦਾ ਤੇ ਇੱਥੋਂ ਪਿੱਛੇ ਚੱਲ ਜੋ, ਗੁਰਦੁਆਰਾ ਲਕੀਰ ਸਾਹਿਬ ਬਣਿਆ ਉੱਥੇ, ਕਿ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉੱਥੋਂ ਪਿੱਛੇ ਜਾ ਸਕਦਾ, ਪਰ ਸਾਰੇ ਗੁਰੂ ਕੇ ਪਿਆਰੇ ਕਹਿੰਦੇ ਉਹ ਲਕੀਰ ਟੱਪ ਕੇ ਅੱਗੇ ਚਲੇ ਗਏ।
ਭਾਈ ਚਾਹੁੰਦਾ ਤੇ ਬਣਿਆ ਉੱਥੇ ਪਿਆਰੀ ਹੈ ਸਾਰੇ ਚਲੇ ਗਏ।
ਹੁਣ ਗੁਰੂ ਪਰਮੇਸ਼ਰ ਨੇ ਕਿਰਪਾ ਕੀਤੀ ਆ, ਹੁਣ ਉਮਰਾਂ ਵਡੇਰੀ ਆ, ਪਰ ਬਲ ਕਾਹਦਾ ਹੈ?
ਕੀਤੀ ਆ, ਉਮਰਾਂ ਵਡੇਰੀ ਆ, ਕਾਹਦਾ ਹੈ?
ਪਰਮੇਸ਼ਰ ਦਾ।
ਪਰਮੇਸ਼ਰ ਦਾ।
ਉਹਦਾ ਬਲ ਹੈ ਅੰਦਰ, ਉਮਰਾਂ ਵੱਲ ਨਹੀਂ।
ਬਲ ਹੈ ਅੰਦਰ, ਉਮਰਾਂ ਵੱਲ ਨਹੀਂ।
ਜੇ ਜਮਾਲ ਖਾਂ ਤੱਕਦਾ ਹੈ ਕਿ ਮੇਰੀ ਚੜ੍ਹਦੀ ਜਵਾਨੀ 35 ਸਾਲ, ਅੱਧੋ ਅੱਧ ਉਮਰ ਦਾ ਫਰਕ ਆ।
ਤੱਕਦਾ ਹੈ 30 ਸਾਲ, ਫਰਕ ਆ।
ਵੈਸੇ ਸਿਫਤ ਨਹੀਂ ਵਾਰੇ ਵਾਰੇ ਜਾਈਏ ਉਹਦੇ, ਕਿਉਂਕਿ ਇਹ ਵੀ ਬੜਾ ਵੱਡਾ ਹੌਸਲਾ ਹੁੰਦਾ ਹੈ ਅੱਗੇ ਕਿਸੇ ਸੂਰਮੇ ਦੇ ਨਾਲ ਜਾ ਕੇ ਲੜਨਾ।
ਕੇ ਲੜਨਾ।
ਪਤਾ ਵੀ ਹੋਵੇ ਕਿ ਇਹ ਕਿਹੜੀ ਕਿੰਨੀ ਇਹਨਾਂ ਦੇ ਵਿੱਚ ਪਾਵਰ ਹੈ, ਇਹਨਾਂ ਦੇ ਵਿੱਚ ਸਪਿਰਟ ਕਿਹੜੀ ਹੈ।
ਪਤਾ ਵੀ ਹੋਵੇ ਕਿਹੜੀ ਕਿਹੜੀ
ਕਲਗੀਧਰ ਪਿਤਾ ਮਹਾਰਾਜ ਜੀ ਨੇ ਜਿਹੜੀ ਸਪਿਰਟ ਭਰੀ ਆ, ਕਿਉਂਕਿ ਇਕੱਲੇ ਇਹੀ ਜੰਗ ਨਹੀਂ, ਇਸ ਤੋਂ ਪਹਿਲਾਂ ਉਹਨਾਂ ਨੇ ਜੰਗ ਵੇਖੇ ਸੀ।
ਭਰੀ ਆ, ਜੰਗ ਨਹੀਂ, ਪਹਿਲਾਂ ਵੇਖੇ ਸੀ।
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਹਾਰਾਜ ਉੱਥੋਂ ਤੋਰਦੇ ਆ ਪੰਜ ਤੀਰ ਦੇ ਕੇ, ਤੇ ਉਹ ਜਿੱਥੇ ਸਾਰਿਆਂ ਨੂੰ ਸੁਨੇਹੇ ਲਾਉਂਦੇ ਆ, ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਵੀ ਇੱਕ ਹੁਕਮ ਲਿਖ ਕੇ ਭੇਜਦੇ ਆ ਕਿ ਇਹਨਾਂ ਦਾ ਸਾਥ ਦੇਣਾ ਹੈ।
ਦੇ ਕੇ ਭੇਜਦੇ ਆ, ਦੇਣਾ ਹੈ।
ਚਾਪੜ ਚਿੜੀ ਦੇ ਮੈਦਾਨ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਉੱਥੇ ਵੀ ਉਹਨਾਂ ਨੇ ਇੰਨਾ ਖੰਡਾ ਖੜਕਾਇਆ, ਤੇਗ ਵਾਹੀ ਤੇ ਦੁਸ਼ਮਣਾਂ ਦੇ ਛੱਕੇ ਛੁਡਾ ਦਿੱਤੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ।
ਸਾਹਿਬ ਜੀ ਦੇ ਨਾਲ ਵਾਈ ਦਿੱਤੇ ਤੇ
ਹੁਣ ਕੈਸਾ ਵੇਖੋ ਉਹ ਸਮਾਂ ਹੋਵੇਗਾ, ਬਾਬਾ ਬੰਦਾ ਸਿੰਘ ਬਹਾਦਰ ਜੀ ਆਪ ਖੁਦ ਬੋਲ ਰਹੇ ਆ।
ਹੋਵੇਗਾ। ਬੋਲ ਰਹੇ ਆ।
ਭੈਣ ਜੀ ਚੁੱਪ ਕਰ ਜਾਓ। ਖੁਦ ਬੋਲ ਰਹੇ ਆ, ਪ੍ਰਸ਼ੰਸਾ ਕਰ ਰਹੇ ਆਪ। ਬਾਬਾ ਦੀਪ ਸਿੰਘ ਸਾਹਿਬ ਜੀ ਦੀ ਆਪ ਪ੍ਰਸ਼ੰਸਾ ਕਰ ਰਹੇ ਬਾਬਾ ਬੰਦਾ ਸਿੰਘ ਬਹਾਦਰ ਜੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੈ।
ਠੀਕ ਹੈ।
ਉਹ ਉੱਥੇ ਜਦੋਂ ਬੇਨਤੀ ਕਰਦੇ ਆ, ਕਹਿੰਦੇ ਕਲਗੀਧਰ ਪਿਤਾ ਮਹਾਰਾਜ ਜੀ ਨੇ ਕਿਰਪਾ ਕੀਤੀ, ਇਹ ਜਤੀ ਸਤੀ ਹਨ, ਇਹ ਗੁਰਬਾਣੀ ਦੇ ਗੁਰਬਾਣੀ ਬਣ ਗਏ ਹਨ, ਐਸੇ ਸੂਰਮੇ ਹਨ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਰਹੇ, ਇੰਨੀ ਇਹਨਾਂ ਨੇ ਨੇਕ ਕਮਾਈ ਕੀਤੀ, ਇਹਨਾਂ ਦਾ ਨੇਮ ਹੈ, ਕਿਸ ਤਰ੍ਹਾਂ ਇਹਨਾਂ ਜੰਗ ਦੇ ਵਿੱਚ ਖੰਡਾ ਖੜਕਾਇਆ ਤੇ ਦੁਸ਼ਮਣ ਦੇ ਆਹੂ ਲਾਏ।
ਕਹਿੰਦੇ ਕੀਤੀ, ਹਨ, ਗਏ ਹਨ, ਹਨ, ਕੋਲ ਰਹੇ, ਕਮਾਈ ਕੀਤੀ, ਨੇਮ ਹੈ, ਆਹੂ ਲਾਏ।
ਉੱਥੇ ਉਹਨਾਂ ਨੇ ਖਿਤਾਬ ਦਿੱਤਾ ਸੀ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਸਾਹਿਬ ਜੀ ਨੂੰ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ।
ਬਾਬਾ ਸਾਹਿਬ।
ਉਸ ਜਗ੍ਹਾ ਤੇ ਸ਼ਹੀਦ ਦਾ ਜਿਹੜਾ ਖਿਤਾਬ ਹੈ ਉਹ ਪਹਿਲਾਂ ਮਿਲ ਗਿਆ ਸੀ ਬਾਬਾ ਜੀ ਨੂੰ।
ਬਾਬਾ ਜੀ।
ਤੇ ਜਦੋਂ ਆਪਾਂ ਉਹਨਾਂ ਦੇ ਨਾਮ ਦੀ ਗੱਲ ਕਰਦੇ ਆ, ਨਾਮ ਜਿੱਥੇ ਬਚਪਨ ਦੇ ਵਿੱਚ ਉਹਨਾਂ ਦੇ ਮਾਪਿਆਂ ਨੇ ਦੀਪ ਰੱਖਿਆ, ਕਿਉਂਕਿ ਪਹੂ ਪਿੰਡ ਪਿੰਡ ਹੈ, ਉਸ ਜਗ੍ਹਾ ਤੇ ਕਈ ਤੇ ਸੱਜਣ ਇਹ ਵੀ ਲਿਖਦੇ ਆ ਕਿ ਉਹਨਾਂ ਦੇ ਪਿਤਾ ਤੇ ਮਾਤਾ ਦੇ ਘਰ ਪਹਿਲਾਂ ਜਿਹੜੀ ਔਲਾਦ ਨਹੀਂ ਸੀ ਹੁੰਦੀ, ਤੇ ਗੁਰੂ ਕੇ ਪਿਆਰੇ ਖੇਤੀਬਾੜੀ ਦਾ ਕਾਰਜ ਕਰਿਆ ਕਰਦੇ ਤੇ ਆਪਣੇ ਖੇਤਾਂ ਦੇ ਵਿੱਚ ਵੇਲਣਾ ਚੱਲਦਾ ਤੇ ਉਹਦੇ ਰਾਹੀਂ ਉਹ ਰੋਹ ਕੱਢਦੇ।
ਕਰਦੇ ਆ, ਦੀਪ ਰੱਖਿਆ, ਪਿੰਡ ਹੈ। ਲਿਖਦੇ ਆ ਨਹੀਂ ਸੀ ਹੁੰਦੀ, ਆਪਣੇ ਰੋਹ ਕੱਢਦੇ।
ਰੋਹ ਕੱਢਣਾ ਕਹਿੰਦੇ ਵੇਲਣੇ ਦੇ ਵਿੱਚ।
ਵਿੱਚ
ਰੌ ਕੱਢਣੀ ਤੇ ਇੱਥੋਂ ਤੱਕ ਲਿਖਦੇ ਆ, ਉੱਥੇ ਕੋਈ ਗੁਰੂ ਕਾ ਪਿਆਰਾ ਖੇਤਾਂ ਦੇ ਵਿੱਚ ਆਇਆ, ਉਹਨਾਂ ਨੇ ਸੇਵਾ ਕੀਤੀ ਉਸ ਦੀ, ਤੇ ਉਹਨਾਂ ਨੇ ਇਹ ਵੀ ਵਰ ਦਿੱਤਾ ਕਿ ਤੁਹਾਡੇ ਘਰ ਆਉਣ ਵਾਲੇ ਸਮੇਂ ਦੇ ਵਿੱਚ ਸੂਰਬੀਰ ਬਲੀ ਯੋਧਾ ਪੈਦਾ ਹੋਵੇਗਾ।
ਆਇਆ, ਪੈਦਾ ਹੋਵੇਗਾ।
ਪਰ ਕਈ ਲਿਖਦੇ ਆ ਕਿ ਉਹ ਦੋਵੇਂ ਪਤੀ ਪਤਨੀ ਭਾਈ ਸਾਹਿਬ ਭਾਈ ਭਗਤਾ ਜੀ, ਸਤਿਕਾਰਯੋਗ ਮਾਤਾ ਜਿਉਣੀ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਆ।
ਲਿਖਦੇ ਆ ਦੋਵੇਂ ਜੀ, ਜਿਉਣੀ ਜੀ, ਜਾਂਦੇ ਆ।
ਉੱਥੇ ਜਾ ਕੇ ਬੇਨਤੀ ਕਰਦੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਦੇ ਘਰ ਔਲਾਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਰੂਪ ਦੇ ਵਿੱਚ ਪੈਦਾ ਹੋਈ।
ਉੱਥੇ ਜਾ ਕੇ ਮਹਾਰਾਜ ਵਿੱਚ ਪੈਦਾ ਹੋਈ।
ਉਹ ਇੱਥੋਂ ਤੱਕ ਲਿਖਦੇ ਆ ਕਿ ਨਾਮ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਰੱਖਿਆ।
ਨਾਮ ਰੱਖਿਆ।
ਕਈ ਇਸ ਤਰ੍ਹਾਂ ਲਿਖਿਆ ਹੈ ਇਤਿਹਾਸ ਦੇ ਵਿੱਚ ਕਿ ਉਹਨਾਂ ਨੂੰ ਲੈ ਕਰਕੇ ਜਦੋਂ ਥੋੜੀ ਵਡੇਰੀ ਉਮਰ ਦੇ ਹੁੰਦੇ ਆ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਆ, ਉਸ ਜਗ੍ਹਾ ਤੇ ਜਾ ਕੇ ਕਲਗੀਧਰ ਪਿਤਾ ਮਹਾਰਾਜ ਜੀ ਦੇ ਕੋਲ, ਕਿਉਂਕਿ ਜਦੋਂ ਬਾਬਾ ਜੀ ਫਿਰ ਉੱਥੇ ਹੀ ਰਹਿ ਜਾਂਦੇ ਆ, ਮਹਾਰਾਜ ਜੀ ਦੇ ਕੋਲ ਹੀ ਲਗਭਗ 16-17 ਸਾਲ ਦੀ ਆਰਵਲਾ, ਤੇ ਜਿੱਥੇ ਸਾਰੀ ਹੀ ਸੰਗਤ ਦਸਵੰਧ ਲੈ ਕੇ ਜਾਂਦੀ, ਬਾਬਾ ਦੀਪ ਸਿੰਘ ਜੀ ਵੀ ਜਾਂਦੇ, ਉੱਥੇ ਮਹਾਰਾਜ ਜੀ ਦੇ ਜਦੋਂ ਦਰਸ਼ਨ ਕਰਦੇ ਆ ਨਾ, ਤੇ ਕਲਗੀਧਰ ਪਿਤਾ ਮਹਾਰਾਜ ਜੀ ਦੇ ਦਰਸ਼ਨ ਕਰਕੇ ਨੂਰਾਨੀ ਚਿਹਰੇ ਦੇ ਤੇ ਬਾਬਾ ਦੀਪ ਸਿੰਘ ਜੀ ਨਾ ਉੱਥੇ ਮੋਹੇ ਜਾਂਦੇ ਆ।
ਇਤਿਹਾਸ ਦੇ ਵਿੱਚ ਕਰਕੇ ਹੁੰਦੇ ਆ, ਜਾਂਦੇ ਆ, ਜਦੋਂ ਰਹਿ ਜਾਂਦੇ ਆ, ਮਹਾਰਾਜ ਹਰ ਜਾਂਦੀ, ਜਾਂਦੇ, ਕਰਦੇ ਆ ਨਾ, ਹੋਏ ਜਾਂਦੇ।
ਕਹਿੰਦੇ ਮਹਾਰਾਜ ਦਾ ਸਰੂਪ ਸੀ ਜਿਹੜਾ ਇੰਨਾ ਸੋਹਣਾ ਸੁੰਦਰ ਜਵਾਨ ਸੀ ਕਿ ਇਸ ਧਰਤੀ ਤੇ ਉਹਨਾਂ ਵਰਗਾ ਨਾ ਪਹਿਲਾਂ ਹੋਇਆ ਤੇ ਨਾ ਹੀ ਕਦੀ ਕੋਈ ਹੋ ਸਕਦਾ।
ਸੋਹਣਾ ਸਕਦਾ।
ਉਸ ਜਗ੍ਹਾ ਤੇ ਹੀ ਰਹੇ ਫਿਰ।
ਰਹੇ ਫਿਰ
ਉਸ ਜਗ੍ਹਾ ਤੇ ਲਗਭਗ 3-4 ਸਾਲ ਉੱਥੇ ਰਹੇ, ਜਿੱਥੇ ਖੰਡੇ ਬਾਟੇ ਦੀ ਪੌਲ ਲਈ, ਉੱਥੇ ਹਥਿਆਰ ਸਿੱਖੇ, ਉੱਥੇ ਘੋੜਸਵਾਰੀ ਸਿੱਖੀ, ਸ਼ਸਤਰ ਵਿਦਿਆ ਲਈ, ਉੱਥੇ ਹੀ ਅਨੇਕਾਂ ਹੀ ਜਿਹੜੀਆਂ ਭਾਸ਼ਾਵਾਂ ਹਨ ਉਹ ਵੀ ਗਿਆਤ ਕੀਤੀਆਂ।
ਉੱਥੇ ਰਹੇ, ਬਹੁਤ ਲਈ ਸਿੱਖੇ, ਸਿੱਖੀ, ਲਈ,
ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਨੇਮ ਬਹੁਤ ਵੱਡਾ ਕਰ ਲਿਆ, ਗੁਰਬਾਣੀ ਪੜ੍ਹਦੇ ਰਹੇ।
ਪੜ੍ਹਦੇ ਰਹੇ।
ਜਦੋਂ ਘਰੋਂ ਮਾਤਾ ਪਿਤਾ ਗਏ ਥੋੜੇ ਸਮੇਂ ਬਾਅਦ ਕਿ ਅਸੀਂ ਆਪਣੇ ਪੁੱਤਰ ਨੂੰ ਘਰ ਲੈ ਆਈਏ, ਜਦੋਂ ਜਾ ਕੇ ਨਾਮ ਲਿਆ ਦੀਪਾ, ਮਹਾਰਾਜ ਕਹਿੰਦੇ ਹੁਣ ਦੀਪਾ ਨਹੀਂ, ਇਹਦਾ ਨਾਮ ਦੀਪ ਸਿੰਘ ਹੈ।
ਬਾਅਦ ਲੈ ਆਈਏ, ਦੀਪਾ, ਨਹੀਂ, ਸਿੰਘ ਹੈ,
ਇਹਨੇ ਖੰਡੇ ਬਾਟੇ ਦੀ ਪੌਲ ਲਈ ਹੈ ਤੇ ਸਿੰਘਾਂ ਦੇ ਨਾਮ ਰਹਿਤਨਾਮਿਆਂ ਦੇ ਵਿੱਚ ਲਿਖਿਆ ਹੈ ਕਿ ਭਾਈ ਅਧੂਰੇ ਲੈਣ ਵਾਲਾ ਤਨਖਾਹੀਆ, ਜਿਹੜਾ ਅਧੂਰਾ ਨਾਮ ਲੈਂਦਾ ਹੈ ਨਾ ਉਹਨੂੰ ਤਨਖਾਹੀਆ ਗਿਣਿਆ ਗਿਆ।
ਲਈ ਹੈ ਭਈਆ ਗਿਣਿਆ ਗਿਆ।
ਤੇ ਜੇ ਉਹਨਾਂ ਦੇ ਨਾਮ ਦੀ ਗੱਲ ਲੈ ਲਈਏ ਤੇ ਦੀਪ ਕਹਿੰਦੇ ਨੇ ਦੀਵੇ ਨੂੰ, ਤੇ ਦੀਵੇ ਨੂੰ ਚਿਰਾਗ ਵੀ ਕਹਿੰਦੇ ਆ।
ਲੈ ਲਈਏ ਦੀਵੇ ਨੂੰ, ਕਹਿੰਦੇ ਆ।
ਤੇ ਗੁਰਬਾਣੀ ਦੇ ਹਿਸਾਬ ਦੇ ਨਾਲ ਚੱਲੀਏ ਤੇ ਮਹਾਰਾਜ ਕਹਿੰਦੇ ਗੁਰ ਦਾਤਾ ਗੁਰ ਹਿਰਦੇ ਘਰ ਗੁਰ ਦੀਪਕ ਤੇ ਲੋਏ।
ਕਹਿੰਦੇ ਲੋਏ।
ਹੁਣ ਵੇਖੋ ਗੁਰਬਾਣੀ ਦੇ ਵਿੱਚ ਵੀ ਆ ਰਿਹਾ ਕਿ ਦੀਪਕ ਦਾ ਕੰਮ ਕੀ ਹੈ। ਉੱਥੇ ਮਹਾਰਾਜ ਜੀ ਨੇ ਇਹ ਵੀ ਬਖਸ਼ਿਸ਼ ਕੀਤੀ ਕਿ ਦੀਪ ਬਣ ਕੇ ਬਹੁਤ ਇਹਨਾਂ ਨੇ ਚਾਨਣ ਵੰਡਣਾ ਹੈ ਇਸ ਸੰਸਾਰ ਦੇ ਅੰਦਰ।
ਸੰਸਾਰ ਦੇ ਅੰਦਰ।
ਫਿਰ ਜਦੋਂ ਆਪਾਂ ਹੋਰ ਬਚਨ ਪੜ੍ਹਦੇ, ਮਹਾਰਾਜ ਕਹਿੰਦੇ ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ, ਇੱਕ ਨਾਮ ਧਰਮ ਚਿਰਾਗ ਨੂੰ ਦੀਪਕ ਨੂੰ ਚਿਰਾਗ ਕਹਿੰਦੇ ਆ।
ਉਤਰੀ।
ਪਰ ਚਿਰਾਗ ਹੋਵੇ ਤੇ ਚਿਰਾਗ ਦੀ ਰੋਸ਼ਨੀ ਤਾਂ ਹੁੰਦੀ ਹੈ ਜੇ ਉਹਦੇ ਵਿੱਚ ਤੇਲ ਹੈ ਤੇ ਉਹਦੇ ਵਿੱਚ ਬੱਤੀ ਹੈ।
ਵੱਟੀ ਹੈ।
ਹੁਣ ਤੇਲ ਕਿਹੜਾ ਪਾਉਣਾ ਆਪਾਂ?
ਪਾਉਣਾ ਆਪਾਂ।
ਮਹਾਰਾਜ ਜੀ ਨੇ ਜਿਹੜਾ ਇਹ ਵੀ ਕਿਹਾ ਕਿ ਦੀਵਾ ਮੇਰਾ ਏਕ ਨਾਮ, ਉਹਦੇ ਵਿੱਚ ਹੁਣ ਮਹਾਰਾਜ ਇਹ ਵੀ ਸਮਝਾਉਂਦੇ, ਇੱਕ ਸ਼ਬਦ ਆਪਾਂ ਪੜ੍ਹਦੇ ਅਛਲ ਛਲਾਈ ਨਹਿ ਛਲੇ ਨਹਿ ਘਾਓ ਕਟਾਰਾ ਕਰ ਸਕੇ, ਉਹਦੇ ਵਿੱਚ ਇਹ ਵੀ ਆਉਂਦੇ ਬਿਨ ਤੇਲ ਦੀਵਾ ਕਿਉਂ ਜਲੈ।
ਇੱਕ ਨਾਮ, ਉਹਦੇ ਵਿੱਚ ਹੁਣ ਮਹਾਰਾਜ ਇਹ ਵੀ ਆਉਂਦੇ, ਦੀਵਾ ਕਿਉਂ ਜਲੈ।
ਹੁਣ ਉਹਦੇ ਵਿੱਚ ਮਹਾਰਾਜ ਇਹ ਆਂਦੇ ਕਿ ਇਹਦੇ ਵਿੱਚ ਤੇਲ ਪਾਉਣਾ ਹੈ ਪਰਮੇਸ਼ਰ ਦੇ ਨਾਮ ਦਾ।
ਨਾਮ ਦਾ।
ਜਦੋਂ ਨਾਮ ਦਾ ਤੇਲ ਤੇ ਵੱਟੀ ਪਾਓਗੇ ਨਾ, ਫਿਰ ਉਹ ਦੀਵਾ ਜਗਦਾ, ਜਿਹੜਾ ਬਾਬਾ ਦੀਪ ਸਿੰਘ ਜੀ ਦੇ ਵਿੱਚ ਪਿਆ।
ਜਗਦਾ ਜਿਹੜਾ ਬਾਬਾ ਦੀਪ ਸਿੰਘ ਦੇ ਵਿੱਚ ਪਿਆ,
ਉਹਨਾਂ ਗੁਰਬਾਣੀ ਪੜ੍ਹੀ ਨਹੀਂ ਕੱਲੀ, ਉਹ ਗੁਰਬਾਣੀ ਆਪ ਬਣ ਗਏ।
ਨਹੀਂ ਕੱਲੀ, ਆਪ ਬਣ ਗਏ।
ਤੇ ਜਦੋਂ ਆਪ ਗੁਰਬਾਣੀ ਬਣ ਗਏ, ਜਿੱਥੇ ਉਹਨਾਂ ਨੂੰ ਖਿਤਾਬ ਦਿੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਕੇ ਅਮਰ ਸ਼ਹੀਦ, ਉੱਥੇ ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਉਹ ਪਾਪੀ ਕਰਦੇ ਆ, ਜੇ ਇੱਧਰ ਨੂੰ ਆਉਂਦੇ ਆ ਤੇ ਜੇ ਬਰਾਬਰ ਦੇ ਸਾਂਝੇ ਵਾਰ ਹੁੰਦੇ, ਉਹਨਾਂ ਦਾ ਸੀਸ ਲੱਥ ਵੀ ਜਾਂਦਾ ਹੈ ਨਾ ਧੜ ਤੋਂ।
ਜਦੋਂ ਆਪ ਬਣ ਗਏ, ਸ਼ਹੀਦ, ਉੱਥੇ ਦਰਬਾਰ ਕਰਦੇ ਆ, ਆਉਂਦੇ ਆ ਧੜ ਤੋਂ।
ਹੁਣ ਲੜਿਆ ਉਹ ਵੀ ਸੂਰਮਾ ਵਾ, ਇੱਧਰ ਵੀ ਸੂਰਮਾ ਲੜਿਆ, ਸੀਸ ਉਹਦਾ ਵੀ ਲੱਥ ਗਿਆ, ਇਹਨਾਂ ਦਾ ਵੀ ਲੱਥ ਗਿਆ, ਪਰ ਉਹਦਾ ਸੀਸ ਡਿੱਗ ਪਿਆ ਤੇ ਉਹ ਧਰਤੀ ਤੇ ਤੜਫ ਤੜਫ ਕੇ ਮਰ ਗਿਆ।
ਸੂਰਮਾ, ਲੱਥ ਗਿਆ, ਲੱਥ ਗਿਆ, ਪਰ ਉਹਦਾ ਮਰ ਗਿਆ।
ਪਰ ਇਹਨਾਂ ਨੇ ਕਿਹਾ ਕਿ ਮੈਂ ਜੋ ਕੌਲ ਕੀਤਾ ਹੈ, ਹੋਣੀ ਕਹਿੰਦੀ ਸੀ ਕਿ ਦੀਪ ਸਿਆਂ ਤੂੰ ਕੌਲ ਕੀਤਾ ਸੀ ਆਪਣਾ ਪੁਗਾਇਆ ਨਹੀਂ।
ਸੀ ਆਇਆ ਨਹੀਂ।
ਹੁਣ ਉਹਨਾਂ ਨੇ ਆਪਣਾ ਸੀਸ ਕਹਿੰਦੇ ਤਲੀ ਦੇ ਉੱਪਰ ਟਿਕਾਇਆ। ਕਈ ਹੁਣ ਇੱਥੇ ਵੀ ਕਹਿ ਦਿੰਦੇ ਥੋੜਾ ਕੜਿਆ ਸੀ, ਐਂ ਕਰਕੇ ਰੱਖ ਲਿਆ।
ਕਈ ਹੁਣ
ਇਹ ਗੱਲਾਂ ਮੰਨਣ ਵਾਲੇ ਨਹੀਂ ਵੀ ਮੰਨਦੇ, ਪਰ ਮਹਾਰਾਜ ਕਹਿੰਦੇ ਆ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਜੋ ਉਸ ਨੂੰ ਮਨਜ਼ੂਰ ਹੈ, ਉਸ ਦੀ ਕਿਰਪਾ ਹੋਣੀ ਚਾਹੀਦੀ ਆ।
ਰੱਖ ਲਿਆ। ਨਹੀਂ ਵੀ ਮੰਨਦੇ, ਮਹਾਰਾਜ ਕਹਿੰਦੇ ਆ, ਭਾਵੈ ਰਾਖੈ ਦੂਰ ਹੈ, ਕਿਰਪਾ ਹੋਣੀ ਚਾਹੀਦੀ ਹੈ।
ਤੇ ਜਦੋਂ ਫਿਰ ਸੀਸ ਤਲੀ ਤੇ ਰੱਖ ਕੇ ਖੰਡਾ ਚਲਾਇਆ ਆ, ਤੇ ਫਿਰ ਦੁਸ਼ਮਣ ਇੱਕ ਦੂਜੇ ਦੇ ਅੱਗੇ ਪਿੱਛੇ ਲੱਗ ਕੇ ਤੇ ਫਿਰ ਉਹ ਭੱਜਣ ਲੱਗੇ ਆ।
ਜਦੋਂ ਆਇਆ ਆ, ਦੁਸ਼ਮਣ ਲੱਗੇ ਆ।
ਐਸੇ ਜੀਵਨ ਦੇ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀਆਂ ਪਰਕਰਮਾਂ ਦੇ ਵਿੱਚ ਜਾ ਕਰਕੇ ਸੀਸ ਭੇਟ ਕੀਤਾ।
ਐਸੇ ਸਾਹਿਬ ਧੰਨ ਜਾ ਕਰਕੇ ਕੀਤਾ।
ਫਿਰ ਉਹਨਾਂ ਨੇ ਆਪਣਾ ਪ੍ਰਣ ਹੈ ਜੋ ਪੂਰਾ ਕਰਕੇ ਆਪਣੇ ਸਰੀਰ ਨੂੰ ਤਿਆਗਿਆ।
ਫਿਰ ਉਹਨਾਂ ਨੇ ਗਿਆ।
ਉਹਨਾਂ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਆਪ ਸਰਬੱਤ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਉਹਨਾਂ ਦੇ ਦੀਆਂ ਆਪ ਹੋਣ,
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਾਮਤ ਕਰਨ।
ਕਿਰਪਾ ਕਰਨ,
ਅਸੀਂ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਿੱਖ ਲਈਏ, ਕਿਉਂਕਿ ਗੁਰਬਾਣੀ ਬਣੇ।
ਵਿੱਚੋਂ ਬਾਣੀ ਬਣੇ।
ਜੇ ਆਪਾਂ ਵੀ ਗੁਰਬਾਣੀ ਪੜ੍ਹ ਕੇ ਸੁਣ ਕੇ ਜੋ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਕਹਿ ਰਹੇ ਉਹਦੇ ਉੱਪਰ ਪਹਿਰਾ ਦੇਵਾਂਗੇ ਤੇ ਸਾਡਾ ਇੱਥੇ ਆਇਆ ਹੈ ਫਿਰ ਜਿਹੜਾ ਉਹ ਸਫਲਾ ਹੋ ਜਾਵੇਗਾ।
ਬਾਣੀ ਪੜ੍ਹ ਕੇ ਸੁਣ ਕੇ ਜੋ ਮਹਾਰਾਜ ਕਹਿ ਰਹੇ ਜਿਹੜਾ ਉਹ ਹੋ ਜਾਵੇਗਾ।
ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਗੁਰੂ ਕੀ ਸੰਗਤ ਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਉਹ ਗੁਰੂ ਸਵਾਰੇ ਪਹੁੰਚ ਚੁੱਕੇ ਆ ਦੋਨੇ ਭਰਾ ਭਾਈ।
ਚੁੱਕੇ ਆ।